ਡਾਕਟਰ ਗੁਰਚਰਨ ਸਿੰਘ ਨੂਰਪੁਰ ਦੀ ਰਚਨਾ ਮਨ ਦੀ ਉਦਾਸੀ,ਸਹਿਮ ਅਤੇ ਫਿਕਰ ਦੇ ਦੌਰ ਚੋਂ ਗੁਜ਼ਰਦਿਆਂ। ਮਨ ਨੂੰ ਕੁਝ ਚੰਗਾ ਨਾ ਲੱਗਣਾ, ਉਦਾਸ ਰਹਿਣਾ, ਬੇਚੈਨੀ ਹੋਣੀ, ਮਨ ਕਾਹਲਾ ਪੈਣਾ, ਉਡਾਈ ਲੱਗਣੀ, ਖੁਸ਼ੀ ਨਾ ਆਉਣੀ, ਚੁੱਪ-ਚੁੱਪ ਰਹਿਣਾ ਜਾਂ ਜ਼ਿਆਦਾ ਬੋਲਣਾ, ਇਹ ਸਭ ਮਨ ਦੇ ਵਿਕਾਰ ਹਨ। ਕਈ ਵਾਰ ਸਾਡੇ ਆਲੇ ਦੁਆਲੇ ਸਾਡਾ ਕੋਈ ਪਰਿਵਾਰਕ ਮੈਂਬਰ ਵੀ ਅਜਿਹੀ ਸਥਿਤੀ ਵਿੱਚੋਂ ਗੁਜ਼ਰ ਰਿਹਾ ਹੁੰਦਾ ਹੈ। ਜਦੋਂ ਉਹ ਅਜਿਹਾ ਵਿਵਹਾਰ ਕਰਦਾ ਤਾਂ ਅਸੀਂ ਕਈ ਵਾਰ ਉਸ ਨਾਲ ਨਾਰਾਜ਼ ਹੁੰਦੇ ਹਾਂ ਕਿ ਉਹ ਅਜਿਹਾ ਕਿਉਂ ਕਰ ਰਿਹਾ। ਪਰ ਇੱਥੇ ਸਾਨੂੰ ਉਸ ਨਾਲ ਪਹਿਲਾਂ ਨਾਲੋਂ ਵਧੇਰੇ ਹਮਦਰਦੀ ਨਾਲ ਪੇਸ਼ ਆਉਣ ਦੀ ਲੋੜ ਹੁੰਦੀ ਹੈ। ਅਜੋਕੇ ਦੌਰ ਵਿੱਚ ਵੱਡੀ ਗਿਣਤੀ ਵਿੱਚ ਲੋਕ ਮਨ ਦੇ ਵਿਕਾਰਾਂ ਦੇ ਸ਼ਿਕਾਰ ਕਿਉਂ ਹੋ ਰਹੇ ਹਨ? ਇਸ ਦੇ ਕੀ ਕਾਰਨ ਹਨ? ਇਸ ਤੋਂ ਬਚਾਅ ਕਿਵੇਂ ਕਰਨਾ ਹੈ? ਮਨ ਦੀ ਉਦਾਸੀ ਵਿੱਚੋਂ ਬਾਹਰ ਕਿਵੇਂ ਨਿਕਲਣਾ ਹੈ? ਇਹ ਅੱਜ ਦੇ ਦੌਰ ਦੀ ਇੱਕ ਵੱਡੀ ਸਮੱਸਿਆ ਹੈ ਜਿਸ ਦਾ ਬਹੁਗਿਣਤੀ ਲੋਕਾਂ ਨੂੰ ਹੱਲ ਲੱਭਦਾ ਨਜ਼ਰ ਨਹੀਂ ਆਉਂਦਾ। ਅੱਜ ਦੇ ਦੌਰ ਵਿੱਚ ਮਾਨਸਿਕ ਤਣਾਅ ਦੇ ਵਧਣ ਦੇ ਕੁਝ ਖਾਸ ਕਾਰਨ ਹਨ। ਇਸ ਦਾ ਮੁੱਖ ਕਾਰਨ ਇਹ ਹੈ ਕਿ ਦੁਨੀਆ ਨੂੰ ਚਲਾਉਣ ਵਾਲੀਆਂ ਤਾਕਤਾਂ ਨੇ ਸਾਡੇ ਲਈ ਅਜਿਹੀ ਦੁਨੀਆ ਦੀ ਸਿਰਜਣਾ ਕੀਤੀ ਹੈ ਜਿਸ ਵਿੱਚ ਆਮ ਮਨੁੱਖ ਲਈ ਬਹੁਤ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ, ਫਿਕਰ, ਚਿੰਤਾਵਾਂ ਤੇ ਤੌਖਲੇ ਪੈਦਾ ਹੋ ਗਏ ਹਨ। ਅਸੀਂ ਅੱਜ ਉਸ ਦੌਰ ਵਿੱਚ ਪ੍ਰਵੇਸ਼ ਕਰ ਗਏ ਹਾਂ ਜਿੱਥੇ ਇਸ ਦੁਨੀਆ ਨੂੰ ਕੁਝ ਖਾਸ ਤਾਕਤਾਂ ਆਪਣੇ ਢੰਗ ਨਾਲ ਚਲਾਉਂਦੀਆਂ ਹਨ। ਸੱਚ ਇਹ ਵੀ ਹੈ ਕਿ ਅਸੀਂ ਜਿਸ ਦੁਨੀਆ ਦੇ ਵਾਸੀ ਹਾਂ, ਇਸ ਦੁਨੀਆ ਨੂੰ ਚਲਾਉਣ ਵਾਲੀਆਂ ਤਾਕਤਾਂ ਆਪਣੇ ਨਫੇ ਨੁਕਸਾਨ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਮਨਸੂਬੇ ਘੜਦੀਆਂ ਹਨ। ਸਾਡਾ ਇਸ ਧਰਤੀ ਤੇ ਰਹਿਣਾ ਅਜਿਹਾ ਬਣਦਾ ਜਾ ਰਿਹਾ ਕਿ ਜੇਕਰ ਅਸੀਂ ਇੱਥੇ ਰਹਿਣਾ ਹੈ, ਇੱਥੋਂ ਦੇ ਸਾਧਨਾਂ ਦੀ ਵਰਤੋਂ ਕਰਨੀ ਹੈ, ਸਹੂਲਤਾਂ ਦਾ ਸੁੱਖ ਮਾਣਨਾ ਹੈ, ਤਾਂ ਇਸ ਦਾ ਕਿਰਾਇਆ ਸਾਨੂੰ ਦੇਣਾ ਪਵੇਗਾ। ਮਾਹੌਲ ਅਜਿਹਾ ਸਿਰਜਿਆ ਗਿਆ ਕਿ ਅਸੀਂ ਇਸ ਤੋਂ ਬਚ ਨਹੀਂ ਸਕਦੇ। ਇਹਨਾਂ ਹਾਲਤਾਂ ਵਿੱਚ ਹਰ ਮਨੁੱਖ ਨੂੰ ਹਰ ਸਮੇਂ ਕਈ ਤਰ੍ਹਾਂ ਦੇ ਫਿਕਰ, ਡਰ, ਸਹਿਮ ਚੰਬੜੇ ਰਹਿੰਦੇ ਹਨ। ਇਹ ਫਿਕਰ ਅਗਾਂਹ ਜਾ ਕੇ ਸਾਡੇ ਲਈ ਵੱਡੀ ਚਿੰਤਾਵਾਂ ਦੇ ਕਾਰਨ ਬਣਦੇ ਹਨ। ਸਾਡੀਆਂ ਚਿੰਤਾਵਾਂ ਸਾਡੇ ਲਈ ਡਿਪਰੈਸ਼ਨ ਵਰਗੀਆਂ ਅਲਾਮਤਾਂ ਪੈਦਾ ਕਰਦੀਆਂ ਹਨ। ਪੁਰਾਣੇ ਸਮਿਆਂ ਦੌਰਾਨ ਮਨੁੱਖ ਪੰਛੀਆਂ ਪਰਿੰਦਿਆਂ ਵਾਂਗ ਕੁਦਰਤੀ ਢੰਗ ਦਾ ਜੀਵਨ ਜਿਉਂਦਾ ਸੀ। ਉਸ ਨੂੰ ਬਹੁਤ ਜ਼ਿਆਦਾ ਮਾਨਸਿਕ ਬੋਝ ਸਹਿਣਾ ਨਹੀਂ ਸੀ ਪੈਂਦਾ, ਪਰ ਸਭਿਅਤਾ ਦੇ ਵਿਕਾਸ ਦੇ ਨਾਲ-ਨਾਲ ਸਾਡੇ ਮਾਨਸਿਕ ਦੁੱਖ ਹਰ ਦਿਨ ਵੱਧ ਰਹੇ ਹਨ। ਦੂਜਾ ਵੱਡਾ ਕਾਰਨ ਇਹ ਹੈ ਕਿ ਦੁਨੀਆ ਦੇ ਬਹੁਗਿਣਤੀ ਲੋਕ ਹਕੀਕਤਾਂ ਨਾਲੋਂ ਤੋੜ ਦਿੱਤੇ ਗਏ ਨੇ। ਅਸੀਂ ਸਟੇਟਸ ਲਈ ਜਿਉਣ ਲੱਗ ਪਏ ਹਾਂ, ਖਿਆਲੀ ਦੁਨੀਆ ਵਿੱਚ ਵਿਚਰਨ ਲੱਗ ਪਏ ਹਾਂ। ਸਮੇਂ ਦੇ ਇਸ ਦੌਰ ਵਿੱਚ ਸਾਡੇ ਅੰਦਰ ਸਹਿਜ, ਸਹਿਣਸ਼ੀਲਤਾ, ਸਬਰ, ਸੰਤੋਖ ਘੱਟ ਹੋ ਰਿਹਾ ਹੈ। ਹਰ ਤਰ੍ਹਾਂ ਦੀਆਂ ਵਕਤੀ ਉਤੇਜਨਾਵਾਂ ਵਧ ਰਹੀਆਂ ਹਨ। ਜ਼ਿੰਦਗੀ ਦੀ ਰਫ਼ਤਾਰ ਤੇਜ਼ ਹੋਈ ਹੈ ਤੇ ਇਸ ਨਾਲ ਸਾਡੀਆਂ ਖਾਹਿਸ਼ਾਂ, ਇੱਛਾਵਾਂ ਤੇ ਲਾਲਸਾਵਾਂ ਵਿੱਚ ਵੀ ਇੱਕ ਵੇਗ ਆ ਗਿਆ ਹੈ। ਸੁਪਨੇ ਦੇਖਣਾ ਤੇ ਉਹਨਾਂ ਨੂੰ ਪੂਰਾ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਇਸ ਲਈ ਆਪਣੇ ਆਪ ਤੋਂ ਦੂਰ ਹੋ ਜਾਣਾ ਠੀਕ ਨਹੀਂ। ਅੱਜ ਹਾਲਾਤ ਇਹ ਹਨ ਕਿ ਮਹਿੰਗੀ ਪੜ੍ਹਾਈ ਤੇ ਸਟੇਟਸ ਲਈ ਮਹਿੰਗੇ ਕੱਪੜਿਆਂ ਦੇ ਇਸ ਦੌਰ ਵਿੱਚ ਸਾਡੇ ਬੱਚੇ ਵੀ ਮਾਨਸਿਕ ਤਣਾਅ ਦੇ ਸ਼ਿਕਾਰ ਹੋ ਰਹੇ ਨੇ।
ਰੋਜ਼ਾਨਾ ਜੀਵਨ ਦੀਆਂ ਮੁਸ਼ਕਲਾਂ, ਸਮੱਸਿਆਵਾਂ, ਹਕੀਕਤਾਂ ਨਾਲ ਦੋ ਚਾਰ ਹੁੰਦਿਆਂ ਸਾਡਾ ਮਨ ਭਟਕਣਾ ਦਾ ਸ਼ਿਕਾਰ ਹੁੰਦਾ ਹੈ। ਕਈ ਵਾਰ ਅਸੀਂ ਆਪਣਿਆਂ ਤੋਂ ਕੋਈ ਵੱਡੀ ਤਵੱਕੋ ਰੱਖ ਲੈਂਦੇ ਹਾਂ, ਜਦੋਂ ਇਹ ਆਸ ਪੂਰੀ ਨਹੀਂ ਹੁੰਦੀ ਤਾਂ ਨਿਰਾਸ਼ ਹੋ ਜਾਂਦੇ ਹਾਂ। ਕਾਰੋਬਾਰ ਵਿੱਚ ਘਾਟਾ ਜਾਂ ਲੜਾਈ, ਕਲੇਸ਼, ਬਿਮਾਰੀ, ਇਸ ਤਰ੍ਹਾਂ ਦੇ ਦੁੱਖ ਵੀ ਸਾਡੇ ਮਨ ਦੀ ਪਰੇਸ਼ਾਨੀ ਦਾ ਸਬਬ ਬਣਦੇ ਹਨ। ਅੱਜ ਦੇ ਦੌਰ ਵਿੱਚ ਬਹੁਗਿਣਤੀ ਲੋਕਾਂ ਦਾ ਮਸਲਾ ਇਹ ਵੀ ਹੈ ਕਿ ਸਾਨੂੰ ਅਹਿਮੀਅਤ ਮਿਲੇ, ਕਿਸੇ ਰਿਸ਼ਤੇ ਵੱਲੋਂ, ਕਿਸੇ ਮੰਚ ਵੱਲੋਂ, ਕਿਸੇ ਸੰਸਥਾ ਵੱਲੋਂ ਸਾਨੂੰ ਉਹ ਅਹਿਮੀਅਤ ਨਹੀਂ ਮਿਲਦੀ ਜਿਸ ਦੀ ਸਾਨੂੰ ਆਸ ਸੀ, ਤਾਂ ਅਸੀਂ ਨਿਰਾਸ਼ ਹੋਣ ਲੱਗਦੇ ਹਾਂ। ਜ਼ਿੰਦਗੀ ਵਿੱਚ ਕਦੇ-ਕਦੇ ਸਾਨੂੰ ਅਚਾਨਕ ਵੱਡੀਆਂ ਦੁਖਦਾਈ ਹਾਲਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਸਾਡੇ ਮਨ ਅੰਦਰ ਇਹ ਸ਼ਕਤੀ, ਇਹ ਤਾਕਤ ਹੈ ਕਿ ਵੱਡੇ ਤੋਂ ਵੱਡੇ ਦੁੱਖ ਵਿੱਚੋਂ ਸੱਤ ਕੁ ਦਿਨਾਂ ਤੱਕ ਕੁਝ ਹੱਦ ਤੱਕ ਬਾਹਰ ਆ ਜਾਂਦਾ ਹੈ। ਪਰ ਕੁਝ ਹਾਲਤਾਂ ਵਿੱਚ ਜਦੋਂ ਦੁੱਖ ਪੰਦਰਾਂ ਦਿਨਾਂ ਤੱਕ ਲੰਬਾ ਹੋ ਜਾਵੇ ਜਾਂ ਅਸੀਂ ਅਜੇ ਇੱਕ ਪਰੇਸ਼ਾਨੀ ਵਿੱਚੋਂ ਬਾਹਰ ਨਾ ਆਏ ਹੋਈਏ ਤੇ ਸਾਨੂੰ ਕੋਈ ਹੋਰ ਪਰੇਸ਼ਾਨੀ ਘੇਰ ਲਵੇ, ਤਾਂ ਸਾਡਾ ਇਹ ਦੁੱਖ ਮਨ ਦੇ ਰੋਗ ਵਿੱਚ ਵੀ ਤਬਦੀਲ ਹੋ ਜਾਂਦਾ ਹੈ। ਮਨੁੱਖ ਮਾਨਸਿਕ ਰੋਗੀ ਹੋ ਜਾਂਦਾ, ਉਹ ਡਿਪਰੈਸ਼ਨ, ਐਂਗਜ਼ਾਇਟੀ ਵਰਗੇ ਰੋਗਾਂ ਦਾ ਸ਼ਿਕਾਰ ਹੋ ਜਾਂਦਾ। ਜਦੋਂ ਅਜਿਹੀ ਸਥਿਤੀ ਪੈਦਾ ਹੁੰਦੀ ਹੈ, ਸੰਬੰਧਿਤ ਵਿਅਕਤੀ ਨੂੰ ਇਲਾਜ ਦੀ ਲੋੜ ਪੈਂਦੀ ਹੈ। ਇਸ ਦੇ ਨਾਲ ਨਾਲ ਉਸ ਨੂੰ ਵਾਰ-ਵਾਰ ਕਾਉਂਸਲਿੰਗ ਦੀ ਵੀ ਜ਼ਰੂਰਤ ਹੁੰਦੀ ਹੈ। ਇਸ ਤਰ੍ਹਾਂ ਕੁਝ ਕੁ ਦਿਨਾਂ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਵਿਅਕਤੀ ਇਸ ਵਿੱਚੋਂ ਬਾਹਰ ਆਉਣ ਲੱਗ ਪੈਂਦਾ, ਠੀਕ ਹੋਣ ਲੱਗ ਪੈਂਦਾ। ਪਰ ਇੱਥੇ ਇਹ ਗੱਲ ਬੜੀ ਧਿਆਨ ਦੇਣ ਯੋਗ ਹੈ ਕਿ ਜਿਹੜੀਆਂ ਪਰਿਸਥਿਤੀਆਂ ਨੇ ਉਸ ਨੂੰ ਮਰੀਜ਼ ਬਣਾਇਆ ਹੁੰਦਾ ਹੈ, ਉਹ ਪਰਿਸਥਿਤੀਆਂ ਜੇਕਰ ਬਣੀਆਂ ਰਹਿੰਦੀਆਂ ਹਨ ਤਾਂ ਕਈ ਵਾਰ ਮਰੀਜ਼ ਨੂੰ ਮਹੀਨਿਆਂ ਜਾਂ ਸਾਲਾਂ ਬੱਧੀ ਵੀ ਦਵਾਈਆਂ ਖਾਣੀਆਂ ਪੈਂਦੀਆਂ ਹਨ। ਜੇਕਰ ਹਾਲਾਤ ਸੁਖਾਵੇਂ ਬਣ ਜਾਣ ਤਾਂ ਕੁਝ ਕੁ ਸਮਾਂ ਦਵਾਈ ਖਾਣ ਮਗਰੋਂ ਮਰੀਜ਼ ਠੀਕ ਹੋ ਜਾਂਦਾ ਹੈ। ਮਨੋਵਿਕਾਰਾਂ ਦਾ ਇੱਕ ਵੱਡਾ ਕਾਰਨ ਸਾਡੀ ਜੈਨੇਟਿਕ ਪ੍ਰਣਾਲੀ ਵੀ ਹੁੰਦੀ ਹੈ। ਭਾਵ ਜੇਕਰ ਕਿਸੇ ਦੀ ਅੰਸ਼ ਵੰਸ਼ ਵਿੱਚ ਵੱਡੇ ਵਡੇਰੇ ਨੂੰ ਇਹ ਰੋਗ ਹੈ ਤਾਂ ਅਗਾਂਹ ਔਲਾਦ ਵੀ ਇਸ ਰੋਗ ਦਾ ਸ਼ਿਕਾਰ ਬਣ ਸਕਦੀ ਹੈ। ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਅਲਾਮਤਾਂ ਦੇ ਇਲਾਜ ਸੰਭਵ ਨਹੀਂ ਸਨ, ਪਰ ਅੱਜ ਕੱਲ੍ਹ ਇਹ ਪੂਰੀ ਤਰ੍ਹਾਂ ਇਲਾਜਯੋਗ ਹਨ। ਇਸ ਸਮੇਂ ਦੁਨੀਆ ਭਰ ਵਿੱਚ ਵੱਡੀ ਗਿਣਤੀ ਵਿੱਚ ਲੋਕ ਡਿਪਰੈਸ਼ਨ ਦਾ ਸ਼ਿਕਾਰ ਹਨ। ਦੁਨੀਆ ਦੇ ਹਰ ਅੱਠ ਵਿਅਕਤੀਆਂ ਪਿੱਛੇ ਇੱਕ ਬੰਦਾ ਮਾਨਸਿਕ ਰੋਗ ਦਾ ਸ਼ਿਕਾਰ ਹੈ। ਹੁਣ ਤੁਸੀਂ ਅੰਦਾਜ਼ਾ ਲਗਾ ਲਓ, ਜਿਸ ਤਰ੍ਹਾਂ ਦੀ ਤਰੱਕੀ ਤੇ ਵਿਕਾਸ ਅਸੀਂ ਹਰ ਦਿਨ ਕਰ ਰਹੇ ਹਾਂ, ਇਸ ਵਿੱਚ ਮਨੁੱਖੀ ਸਭਿਅਤਾ ਕਿਸ ਪਾਸੇ ਵੱਲ ਜਾ ਰਹੀ ਹੈ। ਇੱਥੇ ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਜਿਹੜੇ ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਨੂੰ ਅਸੀਂ ਵਿਕਸਿਤ ਮੁਲਕ ਆਖਦੇ ਹਾਂ, ਉੱਥੇ ਮਾਨਸਿਕ ਰੋਗੀਆਂ ਦੀ ਗਿਣਤੀ ਦੂਜੇ ਦੇਸ਼ਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਹੈ। ਸਾਡੇ ਦੌਰ ਦਾ ਇਹ ਵੱਡਾ ਮਸਲਾ ਬਣ ਗਿਆ ਕਿ ਮਨੁੱਖ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਕਿਵੇਂ ਰਹੇ। ਅੱਜ ਦੇ ਦੌਰ ਵਿੱਚ ਜਿੰਨਾ ਅਸੀਂ ਕੁਦਰਤ ਨਾਲੋਂ ਤੋੜ ਵਿਛੋੜਾ ਕਰ ਲਿਆ ਜਾਂ ਕਰ ਰਹੇ ਹਾਂ, ਸਵੈ ਸਿਰਜਿਤ ਮਾਹੌਲ ਵਿੱਚ ਵਿਚਰਦੇ ਹਾਂ, ਉਸੇ ਅਨੁਪਾਤ ਵਿੱਚ ਅਸੀਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਸਹੇੜ ਰਹੇ ਹਾਂ। ਦੂਜੇ ਪਾਸੇ ਸਾਡਾ ਹੁਣ ਕੁਦਰਤ ਦੀ ਆਗੋਸ਼ ਵਿੱਚ ਪੂਰੀ ਤਰ੍ਹਾਂ ਚਲੇ ਜਾਣਾ ਵੀ ਸੰਭਵ ਨਹੀਂ। ਅਸੀਂ ਪਿੱਛੇ ਵੱਲ ਨਹੀਂ ਮੁੜ ਸਕਦੇ, ਪਰ ਇਹ ਜ਼ਰੂਰੀ ਹੈ ਕਿ ਆਪ ਸਹੇੜੀਆਂ ਬਹੁਤ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ ਦੀ ਸ਼ਨਾਖਤ ਕਰੀਏ। ਅਸੀਂ ਕੁਦਰਤ ਨਾਲ ਇੱਕਮਿਕਤਾ ਪੈਦਾ ਕਰਕੇ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਰਹਿ ਸਕਦੇ ਹਾਂ। ਸਾਨੂੰ ਚਾਹੀਦਾ ਹੈ ਕਿ ਅਸੀਂ ਬੇਲਗਾਮ ਖਾਹਿਸ਼ਾਂ, ਇੱਛਾਵਾਂ ਤੇ ਲਾਲਸਾਵਾਂ ਦੇ ਇਸ ਦੌਰ ਦੀ ਹਕੀਕਤ ਨੂੰ ਸਮਝੀਏ, ਜਾਣੀਏ ਤੇ ਇਸ ਤੋਂ ਸੁਚੇਤ ਹੋਣ ਦੀ ਕੋਸ਼ਿਸ਼ ਕਰੀਏ।
ਜਦੋਂ ਮਨ ਉਦਾਸ ਹੋਵੇ ਤਾਂ ਸਵੇਰੇ ਸ਼ਾਮ ਕੁਝ ਸਮਾਂ ਹਰਿਆਲੀ ਵਿੱਚ ਸੈਰ ਕਰੋ, ਕੁਦਰਤ ਦੀ ਆਗੋਸ਼ ਵਿੱਚ ਜਾਓ, ਰੁੱਖਾਂ ਬੂਟਿਆਂ ਫੁੱਲਾਂ ਨਾਲ ਆਪਣੀ ਸਾਂਝ ਬਣਾਓ। ਜਦੋਂ ਮਨ ਉਦਾਸ ਹੋਵੇ ਤਾਂ ਕੁਝ ਕਰਨ ਨੂੰ ਮਨ ਨਹੀਂ ਕਰਦਾ, ਕਿਤੇ ਜਾਣ ਨੂੰ ਮਨ ਨਹੀਂ ਕਰਦਾ, ਪਰ ਮਨ ਦੇ ਉਲਟ ਜਾ ਕੇ ਕੋਈ ਕਿਤਾਬ ਪੜ੍ਹੋ, ਕੋਈ ਨਾਟਕ ਜਾਂ ਫਿਲਮ ਦੇਖੋ। ਕੁਝ ਕੁ ਮਿੰਟਾਂ ਬਾਅਦ ਮਨ ਦੀ ਸਥਿਤੀ ਸਹਿਜ ਹੋਣ ਲੱਗੇਗੀ। ਆਪਣੇ ਦੁੱਖ ਨੂੰ ਹਰ ਇੱਕ ਅੱਗੇ ਨਾ ਫਰੋਲਦੇ ਰਹੋ। ਜਦੋਂ ਕਦੇ ਮਨ ਉਦਾਸ ਹੋਵੇ, ਕੋਈ ਚਿੰਤਾ ਪਰੇਸ਼ਾਨੀ ਹੋਵੇ, ਕੋਈ ਪੁੱਛੇ ਕੀ ਹਾਲ ਹੈ, ਤਾਂ ਚੜ੍ਹਦੀ ਕਲਾ ਦਾ ਜਵਾਬ ਦਿਓ, ਸਭ ਠੀਕ ਹੈ, ਮੈਂ ਠੀਕ ਹਾਂ, ਤੁਸੀਂ ਦੱਸੋ ਤੁਹਾਡਾ ਕੀ ਹਾਲ ਹੈ। ਇਸ ਨਾਲ ਤੁਹਾਡੇ ਆਤਮ ਵਿਸ਼ਵਾਸ ਨੂੰ ਬਲ ਮਿਲੇਗਾ। ਕਿਆਸ ਕਰੋ ਕਿ ਤੁਸੀਂ ਇਸ ਧਰਤੀ ਦੇ ਉਹਨਾਂ ਲੱਖਾਂ ਲੋਕਾਂ ਨਾਲੋਂ ਬਿਹਤਰ ਹੋ। ਲੱਖਾਂ ਲੋਕ ਹਨ ਜਿਨ੍ਹਾਂ ਨੂੰ ਦੋ ਡੰਗ ਰੋਟੀ ਵੀ ਨਸੀਬ ਨਹੀਂ ਹੁੰਦੀ। ਜੋ ਕੁਝ ਸਾਡੇ ਪਾਸ ਹੈ, ਜੇਕਰ ਇਹ ਵੀ ਨਾ ਹੋਵੇ ਤਾਂ ਅਸੀਂ ਰੱਬ ਦਾ ਕੀ ਕਰ ਸਕਦੇ ਹਾਂ। ਦੁੱਖ ਤੇ ਪਰੇਸ਼ਾਨੀਆਂ ਸਦੀਵੀ ਨਹੀਂ ਹੁੰਦੀਆਂ। ਮਾੜੇ ਸਮੇਂ ਤੋਂ ਮਗਰੋਂ ਮੁੜ ਚੰਗੇ ਦਿਨਾਂ ਨੇ ਪਰਤ ਆਉਣਾ ਹੁੰਦਾ ਹੈ। ਇਸ ਲਈ ਵਿਸ਼ਵਾਸ ਰੱਖੋ ਕਿ ਤੁਹਾਡੀਆਂ ਮੁਸ਼ਕਲਾਂ ਕੁਝ ਦਿਨਾਂ ਲਈ ਹਨ। ਮਨ ਉਦਾਸ ਹੋਵੇ ਤਾਂ ਨਿੱਕੇ ਨਿੱਕੇ ਕੰਮ ਕਰਦੇ ਰਹੋ। ਘਰ ਵਿੱਚ ਰੁੱਖ ਬੂਟੇ ਲਾਓ, ਜੇਕਰ ਕੱਚੀ ਥਾਂ ਨਹੀਂ ਤਾਂ ਗਮਲੇ ਲਾਓ, ਉਹਨਾਂ ਵਿੱਚ ਬੂਟੇ ਲਾਓ, ਬੂਟਿਆਂ ਦੀ ਸਾਂਭ ਸੰਭਾਲ ਕਰੋ। ਉਦਾਸੀ ਤੋਂ ਬਚਾਅ ਲਈ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਆਪਣੇ ਆਪ ਨੂੰ ਕਿਸੇ ਰੁਝੇਵੇਂ ਵਿੱਚ ਰੱਖੀਏ, ਨਿੱਕੇ ਨਿੱਕੇ ਕੰਮ ਕਰਦੇ ਰਹੋ। ਦੁਨੀਆ ਵਿੱਚ ਇਹ ਵੇਖਿਆ ਗਿਆ ਕਿ ਵਿਹਲੇ ਰਹਿਣ ਵਾਲੇ ਲੋਕ ਮਾਨਸਿਕ ਪਰੇਸ਼ਾਨੀ ਦਾ ਸ਼ਿਕਾਰ ਵਧੇਰੇ ਹੁੰਦੇ ਹਨ। ਮਾਨਸਿਕ ਪਰੇਸ਼ਾਨੀ ਦੌਰਾਨ ਇਹ ਖਿਆਲ ਕਰੋ ਕਿ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ। ਜੇਕਰ ਅੱਜ ਜ਼ਿੰਦਗੀ ਕਾਲੀ ਰਾਤ ਜਿਹੀ ਲੱਗਦੀ ਹੈ ਤਾਂ ਕੁਝ ਵਕਫੇ ਬਾਅਦ ਸਵੇਰਾ ਵੀ ਜ਼ਰੂਰ ਹੋਵੇਗਾ। ਯਕੀਨ ਰੱਖੋ, ਪੱਤਝੜ ਮਗਰੋਂ ਨਵੀਆਂ ਕਰੂੰਬਲਾਂ ਫੁੱਟਣਗੀਆਂ, ਹਰਿਆਲੀ ਦਸਤਕ ਦੇਵੇਗੀ ਤੇ ਫਲ ਫੁੱਲ ਵੀ ਜ਼ਰੂਰ ਲੱਗਣਗੇ। ਇਤਿਹਾਸ ਵਿੱਚ ਨੈਲਸਨ ਮੰਡੇਲਾ ਵਰਗੇ ਕੁਝ ਅਜਿਹੇ ਕਿਰਦਾਰ ਹੋਏ ਨੇ ਜੋ ਵੱਡੀਆਂ ਮੁਸ਼ਕਲਾਂ ਮੁਸੀਬਤਾਂ ਚੋਂ ਗੁਜ਼ਰੇ, ਪਰ ਉਹਨਾਂ ਆਸ ਦਾ ਪੱਲਾ ਨਹੀਂ ਛੱਡਿਆ ਤੇ ਫਿਰ ਇੱਕ ਵਾਰ ਫਿਰ ਦੁਨੀਆ ਲਈ ਮਿਸਾਲ ਬਣ ਗਏ। ਅਜੋਕੀ ਨੱਠ ਭੱਜਦੀ ਜ਼ਿੰਦਗੀ ਵਿੱਚ ਵੀ ਹਰ ਰੋਜ਼ ਕੁਝ ਸਮਾਂ ਆਪਣੇ ਲਈ ਕੱਢੋ, ਕੁਦਰਤ ਨਾਲ ਸਾਂਝ ਪਾਓ, ਆਪਣੇ ਮੋਬਾਈਲ ਫੋਨ ਤੋਂ ਕੁਝ ਸਮਾਂ ਫਾਸਲਾ ਬਣਾ ਕੇ ਆਪਣੇ ਆਪ ਨਾਲ ਜੁੜੋ, ਮੈਡੀਟੇਸ਼ਨ ਕਰੋ। ਇਸ ਦੇ ਬੜੇ ਅਦਭੁਤ ਨਤੀਜੇ ਨਿਕਲਦੇ ਹਨ। ਜਿਸ ਦਿਸ਼ਾ ਵੱਲ ਅਸੀਂ ਸਾਰੇ ਭੱਜ ਰਹੇ ਹਾਂ, ਉਸ ਪ੍ਰਤੀ ਸੁਚੇਤ ਹੋਣ ਦੇ ਨਾਲ-ਨਾਲ ਸਾਨੂੰ ਆਪਣੇ ਆਪ ਪ੍ਰਤੀ ਵੀ ਸੁਚੇਤ ਹੋਣ ਦੀ ਲੋੜ ਹੈ। ਧੰਨਵਾਦ।